ਲੁਧਿਆਣਾ ਦੇ ਵਿੱਚ ਆਰਪੀਐਫ ਰੇਲਵੇ ਸੁਰੱਖਿਆ ਬਲ ਦੀ ਵੱਡੀ ਲਾਪਰਵਾਹੀ ਸਾਹਮਣੇ ਆਈ ਰੇਲਵੇ ਟ੍ਰੈਕ ਦੇ ਟ੍ਰੇਨਾਂ ਦੇ ਵਿੱਚ ਗਸ਼ਤ ਨਾ ਹੋਣ ਕਾਰਨ ਸ਼ਰਾਰੀਆਂ ਬਦਮਾਸ਼ ਟ੍ਰੇਨਾਂ ਤੇ ਪਥਰਾਵ ਕਰ ਰਹੀਆਂ ਨੀ ਬੀਤੀ ਰਾਤ ਹਨੂਮਾਨਗੜ੍ਹ ਤੋਂ ਚੱਲਣ ਵਾਲੀ ਸਤਲੁਜ ਐਕਸਪ੍ਰੈਸ ਗੱਡੀ ਗਿਣਤੀ 14630 ਤੇ ਲੁਧਿਆਣਾ ਸੈਕਸ਼ਨ ਨਜ਼ਦੀਕ ਬੱਦੋਵਾਲ 'ਚ ਸ਼ਰਾਰਤੀ ਲੋਕਾਂ ਨੇ ਪੱਥਰਬਾਜ਼ੀ ਕੀਤੀ ਟ੍ਰੇਨ 'ਚ ਬੈਠੇ ਯਾਤਰੀਆਂ ਦੇ ਪੱਥਰ ਵੱਜੇ ਹਮਲੇ 'ਚ 4 ਸਾਲ ਦਾ ਪ੍ਰਿੰਸ ਬੁਰੀ ਤਰ੍ਹਾਂ ਨਾਲ ਜ਼ਖਮੀ ਹੋਇਆ ਪ੍ਰਿੰਸ ਦੇ ਸਿਰ ਦੀ ਹੱਡੀ ਟੁੱਟ ਗਈ ਉੱਥੇ ਕਰੀਬ 2 ਤੋਂ 3 ਹੋਰ ਯਾਤਰੀ ਵੀ ਜ਼ ਲੱਗਦਾ ਨਾ ਟ੍ਰੇਨ ਦੇ ਕੋਚ ਦੇ ਵਿੱਚ ਹੜਕੰਪ ਮੱਚ ਗਿਆ ਲੋਕਾਂ ਨੇ ਜੰਜੀਰ ਖਿੱਚ ਕੇ ਟ੍ਰੇਨ ਰੋਕੀ ਟ੍ਰੇਨ 'ਚ ਬੱਚੇ ਦਾ ਹਾਲ ਜਾਣਨ ਲਈ ਟੀਟੀ ਸਟਾਫ ਪਹੁੰਚਿਆ ਪਰ ਗੱਡੀ 'ਚ ਮੁਰਲੇ ਸਹਾਇਤਾ ਕੋਈ ਵੀ ਨਹੀਂ ਸੀ ਸੂਤਰਾਂ ਦੇ ਮੁਤਾਬਕ ਪਤਾ ਚੱਲਿਆ ਹੈ ਕਿ ਪੱਥਰਬਾਜ਼ੀ ਦੌਰਾਨ ਟ੍ਰੇਨ ਦੇ ਲੋਕੋ ਪਾਇਲਟ ਦੇ ਵੀ ਪੱਥਰ ਲੱਗਿਆ ਉਹਨਾਂ ਲੱਤਪਤ ਪ੍ਰਿੰਸ ਨੂੰ ਰੇਲਵੇ ਸਟੇਸ਼ਨ ਲੁਧਿਆਣਾ ਪਹੁੰਚ ਕੇ ਹਸਪਤਲ ਪਹੁੰਚਾਇਆ ਗਿਆ ਜਾਣਕਾਰ ਦਿੰਦੇ ਆ ਪ੍ਰਿੰਸ ਦੀ ਮਾਂ ਨੇ ਦੱਸਿਆ ਕਿ ਉਹ ਗੰਗਾ ਨਗਰ ਤੋਂ ਕਰੀਬ 1 ਵਜੇ ਸਤਲੁਜ ਐਕਸਪ੍ਰੈਸ ਤੋਂ ਲੁਧਿਆਣਾ ਲਈ ਬੈਠੇ ਸੀ ਜਿਵੇਂ ਹੀ ਉਹ ਲੁਧਿਆਣਾ ਦੇ ਬੰਦੋਵਾਲ ਪਹੁੰਚੇ ਤਾਂ ਇੱਕਦਮ ਉੰਦੇ ਕੋਚ ਤੇ ਪੱਥਰबाजी ਸ਼ੁਰੂ ਹੋਈ ਅਚਾਨਕ ਤੋਂ ਇੱਕ ਪੱਥਰ ਉੰਦੇ بیٹے ਪ੍ਰਿੰਸ ਦੇ ਸਿਰ ਤੇ ਲੱਗ ਗਿਆ ਮੈਂ ਅਖਤ ਮੇਰਾ ਵਿਨੋਦ ਦਾਸ ਹੈ ਜੀ ਅੱਛਾ ਵਿਨੋਦ ਜੀ ਹੋਇਆ ਕੀ ਆਜ ਅਚਲਿਨਾ ਮੇਰੀ ਸਿਸਟਰ ਆ ਰਹੀ ਸੀ ਰਾਜਸਥਾਨ ਤੋਂ ਜੀ ਨਾਮ ਮੇਰੀ ਸਿਸਟਰ ਦਾ ਸੁਮਿਤਾ ਕੁਮਾਰੀ ਹੈ ਅੱਛਾ ਲਿਖੀ ਹੋਇਆ ਗਿਆ ਜੀ ਤੇ ਉਹ ਆ ਰਹੇ ਸੀਗੇ ਤੇ ਮੈਂ ਉਹਨਾਂ ਨੂੰ ਪਿੱਕ ਕਰਨ ਸਟੇਸ਼ਨ ਗਿਆ ਸੀਗਾ ਜਦੋਂ ਮੈਂ ਉੱਥੇ ਗਿਆ ਪਹੁੰਚਿਆ ਜਦ ਮੈਂ ਦੇਖਿਆ ਮੇਰੀ ਮਾਤਾ ਤੇ ਮੇਰੀ ਸਿਸਟਰ ਰੋ ਰਹੀ ਸੀਗੇ ਜਦ ਮੈਂ ਉਹਨਾਂ ਤੋਂ ਪੁੱਛਿਆ ਗਿਆ ਤਾਂ ਉਹਨਾਂ ਨੇ ਕਿਹਾ ਕਿ ਪਿੱਛੇ ਟ੍ਰੇਨ ਦੇ ਵਿੱਚ ਪੱਥਰ ਵਾਲੀ ਨਹੀਂ ਬਹੁਤ ਜ਼ਿਆਦਾ ਕਈ ਲੋਕਾਂ ਦੇ ਸੱਟ ਲੱਗਾ ਤੇ ਮੈਂ ਜਦ ਆਪਣੇ ਛੋਟੇ ਜਵਾਗ ਨੂੰ ਦੇਖਿਆ ਤਾਂ ਛੋਟੇ ਜਵਾਗ ਦਾ ਵੀ ਸਿਰ ਬਹੁਤ ਜ਼ਿਆਦਾ ਖਿਲਿਆ ਹੋਇਆ ਸੀਗਾ ਅੰਦਰੋਂ ਸਿਰ ਦਾ ਹੱਡੀ ਟੁੱਟ ਗਿਆ ਉਹਦਾ ਤੇ ਇੱਥੇ ਕਹਿੰਦੇ ਨਹੀਂ ਰੱਖ ਸਕਦੇ ਪੀਜੀਆ ਰੈਫਰ ਕਰ ਰਿਆ ਹਾਲੇ ਵੀ ਹਾਲੇ ਤੋਂ ਨਹੀਂ ਠੀਕ ਨਹੀਂ ਹਾਲਤ ਠੀਕ ਨਹੀਂ ਹੈ ਜੀ ਉਹ ਸੀਰੀਅਸ ਹੈ ਜੀ ਅਨੇ ਉਹਦੀ ਮੰਮੀ ਨੂੰ ਤਾਂ ਨਹੀਂ ਦੱਸਿਆ ਮੈਂ ਜੇ ਉਹਦੀ ਮਮਾ ਮੰਮਾ ਨੂੰ ਪੂਰੀ ਗੱਲ ਨਹੀਂ ਦੱਸੀ ਜੀ ਐਕਚੁਅਲੀ ਉਹਦਾ ਮਮਾ ਦਾ ਵੀ ਹਜੇ ਆਪਰੇਸ਼ਨ ਹੋਇਆ ਜੀ ਉਹਦਾ ਟੈਟ ਤੇ ਟਾਂਕੇ ਲੱਗੇ ਆਏ ਜੀ ਉਹਦੇ ਬੱਚੇ ਦੀ ਹਾਲਤ ਕਾਫੀ 나ਜੀ ਬਹੁਤ ਜਗਾ 나ਜੀ ਗਈ ਕਿ ਵੱਟੇ ਵਗੈਰਾ ਮਾਰੇਗੇ ਵੱਟੇ ਮਾਰੇ ਬਹੁਤ ਬੱਚੇ ਦਾ ਬਹੁਤ ਪੱਥਰਵਾਰੀ ਹੋਈ ਆ ਉਸਦਾ ਬੱਚੇ ਦਾ ਨਾਮ ਕੀ ਪ੍ਰਿੰਸ ਨਾਮ ਹੈ ਪ੍ਰਿੰਸ ਇਹ ਸ਼ਰਾਰਤੀ ਅੰਸਰਾਂ ਨੇ ਮਾਰੇ ਜਾਂ ਕਿਦਾਂ ਤੇ ਸ਼ਰਾਰਤੀ ਮਾਰੇ ਆ ਉਹਨਾਂ ਜੀ ਇਹ ਤਾਂ ਕੋਈ ਹੋਰ ਵੀ ਕਿੰਨੇ ਲੋਕਾਂ ਨੇ ਲੱਗੇ ਬਹੁਤ ਬਹੁਤ ਲੋਕਾਂ ਦੇ ਲੱਗੇ ਜੀ ਇੱਥੇ ਤੱਕ ਕਿ ਜਿਹੜਾ ਟ੍ਰੇਨ ਚ ਲਾ ਰਿਹਾ ਸੀ ਡਰਾਈਵਰ ਉਹ ਆਪ ਆ ਕੇ ਉਤਰ ਕੇ ਵੀ ਕਿਹਾ ਟ੍ਰੇਨ ਸਰ ਸਤਲੁਜ ਐਕਸਪ੍ਰੈਸ ਸੀ ਕਿੰਨੇ ਲੋਗ ਆ ਰਹੇ ਸੀ ਤੁਹਾਡੇ ਘਰ ਦੇ ਮੇਰੇ ਘਰ ਦੇ ਤਿੰਨ ਮੈਂਬਰ ਸੀਗੇ ਦੋ ਜੁਆਗ ਸੀਗੇ ਪੰਜ ਨੰਬਰ ਦੇ ਸੀ ਜਿਹੜੇ ਆ ਰਹੇ ਸੀ ਮੇਰੇ ਬ੍ਰਦਰ ਆ ਰਹੇ ਸੀਗਾ ਉਹਦਾ ਨਾਮ ਰਘੁਵੰਤ ਸਾਹਿਬ ਮੇਰੀ ਮਾਂ ਮਾਰੀ ਸੀ ਉਹਨਾਂ ਦਾ ਨਾਮ ਰਾਜੂ ਦੇਵੀ ਆ ਮੇਰੀ ਸਿਸਟਰ ਆ ਰਹੀ ਸੀਗਾ ਨਾਮ ਸੁਮਿਤਾ ਕੁਮਾਰੀ ਆ ਤੇ ਇਹ ਮੇਰਾ ਛੋਟਾ ਪੁੱਣ ਜਾ ਰਿਹਾ ਸੀਗਾ ਉਹਦਾ ਨਾਮ ਪ੍ਰਿੰਸ ਆ ਜਿਹਦੇ ਲੱਗੀ ਸੱਟ ਤੇ ਹਜੇ ਇੱਕ ਕੁੜੀ 13-14 ਜਨਾਂ ਦੀ ਆ ਉਹਦਾ ਨਾਮ ਯਾਦ ਨਹੀਂ ਆ ਰਿਹਾ ਠੀਕ कुमार अच्छा कहाँ से आ रहे हो आप राजस्थान गंगानगर अच्छा तो अब कहाँ पे हो ये लुधियाना सिविल हॉस्पिटल तो क्या हुआ बच्चे को लेकर चले थे हम लोग वहाँ से एक बजे चले थे ट्रेन से ठीक है क्या हुआ यहाँ पे आए बच्चे हम आ रहे थे ये भद्दोवाली स्टेशन निकलने के बाद पता नहीं कोई बट्टा फुटा मारा क्या मारा बच्चे के सिर में लग गया क्या नाम है बच्चे का प्रिंस क्लास में पढ़ता है अभी स्कूल नहीं लगाई लगाने वाले थे फिर कितने साल का है ये चार साल का पांचवा चल रहा है अच्छा तो पत्थर लगा उसके पता नहीं चला क्या लगा अच्छा, पत्थर कह रहे अच्छा, पत्थल था, पत्थल था। अच्छा, बंदे और, एक दो बंदे को भी और को भी लगे ना तो जब ये पत्थर लगा उस समय आपकी गाड़ी में कोई आरपीएफ का कर्मचारी कोई था उस समय कोई पुलिस कर्म घूम रहे ने, बंदे थे। और ने चैन खींचा था और तब एक बंदे आए थे व्हाइट कपड़े पहन रखे थे टीटी आये हाँ, उन्होंने कहा कि स्टेशन पे हम दिखा देंगे फिर वैसे कोई पुलिस वाला आया था उस समय मदद था। ये, था। ये ये के लिए बच्चे की चोट आई है और भी, हाँ। भी लोगों की चोटे आई है कह रहे थे एक दो बंदा हमारे भी लगी है हमारे भी लगी है उनको ज्यादा तो नहीं लगे हल्के फल्के फट गया ये बताइए कि मौके पर कोई पुलिस कर्मचारी आपकी मदद के लिए आया था नहीं पुलिस तो नहीं आए थे बस वही टीटी आए थे और यहाँ पे स्टेशन पे आए थे एक दो पुलिस भी थे डॉक्टर थे स्टेशन पे आवाज आई थी कोई चीज गाड़ी के ऊपर बजने की तो जाए। तो बहुत हम इधर देख रहे थे क्या है क्या मेरा बच्चा नीचे गिर गया आपका हाँ, मैं देखी तो उसका जा रहे थे आप फिर चौक है ना वहाँ पे हमारा घर है अवतार नगर अच्छा आपके माई के हाँ जी यहाँ पे मायके है ये कितने बच्चे आपके मेरा एक लड़का और अभी अभी एक लड़की हुई है बड़े ऑपरेशन अभी कैसी बच्चे की पता पो नहीं मेरे को तो देखने बच्चा को चोट ज्यादा लगा है मेरे को बता नहीं रहा कोई अच्छा और आपके जो ससुराल है वो कहाँ गंगानगर हाँ जी गंगानगर है वो डोरे हम यहां जाएंगे चेकअप करा के सुला देना इसको एक गाड़ी अनुमान करते चलो ऊपर ये तो वाली से निकलने के बाद ये हुआ है बटरस के मार्ग से बहुत आवाज खुशाब की तीन वाली इधर ना चलो किसी और के लिए चलो टाटा करते हैं ਕਿੰਝ ਕਿਧਰ ਪੈਠਾ ਹੋ ਰਹਾ ਆਪੇ ਬਾਰੇ ਜਿਹੜੇ ਘਰੇ ਦੋਸਤਾਂ ਜਿਹੜੀ ਕੀਤੀ ਨਾ ਤੁਮਹਾਰੀ ਕਿ ਖੜਾਦਾ ਮੈਂ ਇੱਧਰ ਬੜੀ ਬਈ ਹਾਇਦਰ ਪੈਠਾ ਹੋ ਰਿਹਾ ਤੇ ਇਹ ਖੜਾ ਕਰੀਏ ਬਾਤ ਚੱਲ ਇਹ ਡਾਂਸ ਕਰਾ ਕੇ ਨਾ ਨਾਮ ਦਾ ਰਿਹਾ ਯੋਗਨੀ ਜੋ ਨਾ ਯਾਰ ਘਰੇ ਮਾਨਾ ਕਰਤੋ ਐਸਾ ਐਸੇ ਹੋ ਰਹਾ ਤਾਂ ਕੀ ਕਰੇ